ਸਵਾ 2 ਕਰੋੜ ਹੁਣ ਤੱਕ ਇਹ ਘੋੜੇ ਤੇ ਲੱਗ ਚੁੱਕਾ ਹੈ ਤੇ ਫਿਰ ਦਿੱਤਾ ਕਿਉਂ ਨਹੀਂ, ਜਾਂ ਕਿੰਨੀ ਕੁ ਸੱਚਾਈ ਹੈ, ਗੱਲਬਾਤ ਆਪਾਂ ਭਰਾਵਾਂ ਤੋਂ ਵੀਡੀਓ 'ਚ ਪੁੱਛਣੀ ਆ। ਪਰ ਸ਼ੁਰੂ ਕਰਦੇ ਹਾਂ ਇੱਕ ਸ਼ੇਰ ਤੋਂ। ਕਹਿੰਦਾ ਜਿਹੜਾ ਲਵੇ ਆਪਣਾ ਆਪ ਪਹਿਚਾਣ ਤਾਂ ਬਾਹਰ ਟੋਲਣ ਦੀ ਕੁਝ ਲੋੜ ਨਹੀਂ, ਅੰਦਰ ਬੋਲਦਾ ਹੋਵੇ ਬ੍ਰਾਂਡ ਤਾਂ ਮੂੰਹੋਂ ਬੋਲਣ ਦੀ ਕੁਝ ਲੋੜ ਨਹੀਂ। ਪਿਓ ਦਾਦੇ ਹੋਣ ਸਟਾਰ ਤਾਂ ਪੁੱਤ ਜਮਾਂ ਕਟਾਰ ਹੀ ਬਣਦੇ ਹੁੰਦੇ ਨੇ, ਤੇ ਜੇ ਅੱਗੋਂ ਲਾਟ ਵਰਗੇ ਹੋਣ ਬੱਚੇ ਤਾਂ ਘੋੜੇ ਸਟਾਰ ਹੀ ਬਣਦੇ ਹੁੰਦੇ ਨੇ। ਜੇ ਇਹੋ ਜਿਹੇ ਹੋਣ ਬੱਚੇ ਤਾਂ ਘੋੜੇ ਸਟਾਰ ਹੀ ਬਣਦੇ ਹੁੰਦੇ ਨੇ। ਸੱਜਣੋ, ਅੱਜ ਤੁਹਾਨੂੰ ਆ ਪਹਿਲਾ ਰਿਜ਼ਲਟ ਭਰਾਵਾਂ ਦੇ ਘਰੇ ਆਇਆ, ਭਰਾਵਾਂ ਦੇ ਜਿਹੜਾ ਵਛੇਰਾ ਵਿਖਾਉਣ ਲੱਗੇ ਆ ਉਹਦਾ, ਤੇ ਤਕਰੀਬਨ 1 ਮਹੀਨੇ ਦੀ ਵਛੇਰੀ ਹੈ। ਬਹੁਤ ਹੀ ਖੂਬਸੂਰਤ, ਬਹੁਤ ਹੀ ਮਜ਼ਬੂਤ ਹੱਡ ਬਾਡੇ ਦੀ ਬਹੁਤ ਸੋਹਣੀ ਸੁਨੱਖੀ ਵਛੇਰੀ ਆਈ ਹੈ। ਤੇ ਇਦਾਂ ਦੇ ਰਿਜ਼ਲਟ ਭਾਲਦੇ ਹੋ ਤਾਂ ਭਾਈ ਘੋੜੇ ਤੋਂ ਸਰਵਿਸ ਲੈ ਲਿਓ। ਬਾਕੀ ਬਾਪ ਤੇ ਲੱਗੀ ਪੰਡ ਰੁਪਈਆਂ ਦੀ ਹੋਵੇ ਤਾਂ ਫਿਰ ਬੱਚਿਆਂ ਨੇ ਵੀ ਲਾਜ ਰੱਖਣੀ ਹੈ ਸੱਜਣੋ। ਆ ਆ ਗਿਆ ਨਗੀਨਾ, ਕਰੋ ਫਿਰ ਦਰਸ਼ਨ। ਇਹਦਾ ਨਾਂ ਹੈ ਜੀ ਅਲੀ ਰੌਕ, ਬਾਪ ਹੈਗਾ ਸੁਪਰਸਟਾਰ ਘੋੜਾ ਗੋਲਡਨ ਰੌਕ, ਤੇ ਅਜੇ ਜਮਾ ਵਛੇਰਿਆਂ ਤੋਂ ਘੋੜਿਆਂ ਵਾਲੀ ਐਂਟਰੀ ਦੇ ਵਿੱਚ ਹਜੇ ਜਮਾ ਪੈਰ ਧਰਾਵਾ ਹੀ ਕੀਤਾ ਹੈ। ਕਹਿਣ ਦਾ ਭਾਵ ਹੈ ਕਿ ਉਮਰ ਸਾਰੀ ਹਜੇ 3.5 ਸਾਲ ਹੋਈ ਹੈ ਤੇ ਬਹੁਤ ਵੱਡਾ ਕੱਦ ਕਾਠ ਹੈ। ਕਿੰਨੀ ਹਾਈਟ ਹੈ ਉਹ ਵੀਡੀਓ ਦੇ ਵਿੱਚ ਆਪਾਂ ਵੀਰ ਹੋਣਾ ਤੋਂ ਪੁੱਛਣੀ ਹੈ। ਤੇ ਮਾਂ ਹੈਗੀ ਹੈ ਪ੍ਰਭਾਤ ਦੀ ਸੱਜਣੋ। ਦੋਵੇਂ ਲਾਈਨਾਂ ਦਾ ਬਹੁਤ ਧਾਕੜ ਤੇ ਬਹੁਤ ਸੁਨੱਖਾ ਸਮੇਲ ਘੋੜਾ ਹੈ। ਤੇ ਬਾਕੀ ਧਨਾਣਾ ਸਟੱਡ ਫਾਰਮ, ਪਿੰਡ ਧਨਾਣਾ ਤੇ ਜ਼ਿਲ੍ਹਾ ਅੰਬਾਲਾ ਦੇ ਵਿੱਚ ਆਉਣੇ ਹੋਏ ਆ ਸੱਜਣੋ। ਬਾਈ ਵਿਕਾਸ ਚੌਧਰੀ ਤੇ ਬਾਈ ਵਿਸ਼ਾਲ ਚੌਧਰੀ ਸਾਡੇ ਭਰਾਵਾਂ ਦਾ ਘੋੜਾ ਹੈ। ਬਹੁਤ ਹੀ ਘੈਂਟ ਬੰਦੇ ਹੈ ਤੇ ਘੈਂਟ ਹੀ ਪਰਮਾਤਮਾ ਨੇ ਫਿਰ ਨਗੀਨਾ ਬਖਸ਼ਿਆ। ਸਾਰੀ ਗੱਲਬਾਤ ਕਰਦੇ ਆਂ, ਵੀਡੀਓ ਦੱਬ ਕੇ share ਕਰਿਓ ਤੇ ਬੜੀ ਜੈਨੂਇਨ ਫੀਸ ਦੇ ਵਿੱਚ ਵੀਰ ਹੋਣੀ ਸਰਵਿਸ ਦੇਣ ਜਾ ਰਹੇ ਆ, ਉਹ ਆਪਾਂ ਵੀਡੀਓ ਦੇ ਵਿੱਚ ਪੁੱਛਣਾ ਹੈ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ share ਕਰੀ, ਸੋਹਣੇ ਕਮੈਂਟ ਕਰਕੇ ਭਰਾ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਸਰਪੰਚ ਸਰਤਾਜ ਸਿੰਘ, ਮਲਕ ਸਿੰਘ, ਰਾਜਕੁਮਾਰ ਸ਼ਰਮਾ, ਕੁਲਵਿੰਦਰ ਸਿੰਘ ਬਾਵਾ, ਦਵਿੰਦਰ ਸਿੰਘ ਡਾਲਰ ਘੋੜੇ ਵਾਲਾ ਬਾਈ, ਕਿਰਪਾਲ ਸਿੰਘ, ਮਨਜਿੰਦਰ ਸਾਹਿਬ, ਪ੍ਰਤਾਪ ਸਿੰਘ, ਗੁਰਸੇਵਕ ਗੰਗਾਨਗਰ ਦਾਰੇ ਘੋੜੇ ਵਾਲੇ, ਜਗਰਾਜ ਮਰਾਣਾ, ਰੁਪਿੰਦਰ ਟਿੰਕਾ, ਚਮਕੌਰ ਗਿੱਲ, ਪ੍ਰਦੀਪ ਹਜਰਾ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਦਿਖਾਉਂਦੇ ਹਾਂ ਬਾਈਆਂ ਦਾ ਨਗੀਨਾ ਘੋੜਾ। share ਮਾਰ ਦਿਓ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਤੇ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ, ਸੱਜਣਾ ਮਿੱਤਰਾਂ ਦਾ, ਸਾਰੇ ਦੋਸਤਾਂ ਦਾ ਇੱਕ ਵਾਰੀ ਤੋਂ ਫੇਰ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਹੈ ਤੇ ਜੀ ਆਇਆਂ ਆਖਦੇ ਆ। ਸੋਹਣਿਓ ਸੱਜਣੋ, ਤੁਹਾਨੂੰ ਅੱਜ ਬੜਾ ਹੀ ਘੈਂਟ ਘੋੜਾ ਮੈਂ ਦਿਖਾ ਕੇ ਹਟਿਆ। ਬਹੁਤ ਲਾਜਵਾਬ ਘੋੜੇ ਦਾ ਬੱਚਾ ਹੈ। ਮਾਂ ਦਾ ਖਾਨਦਾਨ ਵੀ ਬਹੁਤ ਡਿਫਰੈਂਟ ਤੇ ਬਹੁਤ ਵੱਡੀ ਮਾਂ ਹੈ। ਫਿਰ ਜੇ ਬੱਚੇ ਦੀ ਆਪ ਗੱਲ ਕਰੀਏ ਤੇ ਹੁਣ ਘੋੜਿਆਂ ਦੇ ਵਿੱਚ ਪੈਰ ਧਰਾਵਾ ਬੱਚੇ ਨੇ ਵਛੇਰਿਆਂ ਤੋਂ ਨਿਕਲ ਕੇ ਕਹਿੰਦੇ ਆ ਵੀ ਘੋੜਾ ਬਣਨਾ ਸ਼ੁਰੂ ਕਰਤਾ। ਬਹੁਤ ਹੀ ਲਾਜਵਾਬ ਮਾਰਵਾੜੀ ਕਰੈਕਟਰ ਦਾ ਵਛੇਰਾ ਤੇ ਉਹਦਾ ਵੀ ਗਾਂਹ ਰਿਜ਼ਲਟ ਆਉਣੇ ਸ਼ੁਰੂ ਹੋ ਗਏ।
ਪਹਿਲਾ ਰਿਜ਼ਲਟ ਤੁਹਾਨੂੰ ਮੈਂ ਵੀਡੀਓ ਦੇ ਸ਼ੁਰੂ 'ਚ ਵਿਖਾ ਕੇ ਹਟਿਆ। ਬਾਈ ਜੀ ਹੁਣਾਂ ਦੇ ਫਾਰਮ ਤੇ ਹੀ ਆਇਆ ਹੋਇਆ ਤੇ ਪਹਿਲੀ ਵਛੇਰੀ ਆਈ ਹੈ। ਲਾਜਵਾਬ ਬਣਤਰਾਂ, ਕੁੰਡੀ ਕੰਨ, ਛੋਟਾ ਕੰਨ, ਮੂੰਹ ਦੀ ਸ਼ੇਪ, ਤੁਸੀਂ ਇਹਦਾ ਪਿੱਠ ਪੁੜਾ ਦੇਖ ਲਓ ਬੱਚੀ ਦਾ, ਤੁਸੀਂ ਇਹਦੀਆਂ ਪੈਰਾਂ ਤੋਂ ਲੈ ਕੇ ਕੰਨਾਂ ਤੱਕ ਤੇ ਕੰਨਾਂ ਤੋਂ ਲੈ ਕੇ ਪਿੱਛੇ ਪੂਛ ਪੁੜੇ ਤੱਕ ਦੇਖ ਲਓ, ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ। ਤੇ ਮੈਂ ਵੀਰੇ ਨੂੰ ਕਹਿ ਰਿਹਾ ਸੀ, ਮੈਂ ਕਿਹਾ ਬਾਈ ਵੀ ਆਉਣ ਵਾਲੇ ਸ਼ੋਆਂ ਦੇ ਵਿੱਚ ਇਹ ਘੋੜੀ ਤੁਹਾਡਾ ਨਾਂ ਬਹੁਤ ਵੱਡਾ ਕਰਨ ਵਾਲੀ ਹੈ ਤੇ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਆਪਾਂ ਪਹੁੰਚੇ ਹਾਂ ਜੀ, ਪਿੰਡ ਹੈ ਜੀ ਧਨਾਣਾ ਤੇ ਜ਼ਿਲ੍ਹਾ ਪੈ ਜਾਂਦਾ ਅੰਬਾਲਾ, ਤੇ ਧਨਾਣਾ ਸਟੱਡ ਫਾਰਮ ਤੇ ਬਾਈ ਵਿਕਾਸ ਗੁੱਜਰ ਮੇਰੇ ਨਾਲ ਬੈਠੇ ਹੋਏ ਆ। ਬਹੁਤ ਹੀ ਵਧੀਆ ਇਨਸਾਨ ਆ ਤੇ ਬਹੁਤ ਵਧੀਆ ਲੈ ਲਓ ਇਹਨਾਂ ਦੇ ਕੋਲ ਕਹਿ ਲਈਏ ਵੀ ਘੋੜੇ ਰੱਖੇ ਹੋਏ ਆ ਜਿਹੜੇ ਅੱਜ ਤੁਹਾਨੂੰ ਵਿਖਾਉਣੇ ਆ। ਪਹਿਲਾਂ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਬਾਈ ਜੀ, ਸਾਰਿਆਂ ਦਾ ਹੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, आपका भी बहुत बहुत धन्यवाद।
ਜੀ।
आप यहाँ पहुंचे ਬਾਈ ਜੀ ਦੂਸਰੀ ਵਾਰ। ਬਹੁਤ ਬਹੁਤ ਜੀ ਆਇਆਂ ਨੂੰ ਬਾਈ ਜੀ।
ਧੰਨਵਾਦ, ਧੰਨਵਾਦ ਬਾਈ। ਜੀ ਵਿਕਾਸ ਬਾਈ, ਆਪਾਂ ਨਾ ਕੋਈ ਫਰਵਰੀ ਮਾਰਚ 'ਚ ਅੱਜ ਤੋਂ 6-7 ਮਹੀਨੇ ਪਹਿਲਾਂ ਵੀਡੀਓ ਕੀਤੀ ਸੀ।
ਜੀ ਜੀ।
ਕੈਸਾ ਰਿਸਪੌਂਸ? ਪੰਜਾਬੀ 'ਚ ਗੱਲ ਕਰਾਂਗੇ, ਹਿੰਦੀ 'ਚ?
ਨਹੀਂ, ਮਿਕਸ ਚੱਲਣ ਦੋ ਬਾਈ, ਮਿਕਸ ਹੀ ਹਮਾਰੀ तो ਬੋਲੀ ਮਿਕਸ ਹੈ,
ਜਿਵੇਂ ਚੱਲੀ ਜਾਊ ਹਨਾ ਜੀ। ਅੱਛਾ, ਮੰਨ ਕਿਆ ਰਿਸਪੌਂਸ ਕੀ ਮਿਲਿਆ ਸੀਗਾ ਜੀ ਵੀਡੀਓ ਦਾ?
ਮਿਕਸ ਬੋਲੀ। ਬਹੁਤ ਵਧੀਆ ਰਿਸਪੌਂਸ ਮਿਲਿਆ ਜੀ, ਬਹੁਤ ਪਿਆਰ ਦਿਆ ਲੋਕਾਂ ਨੇ, ਬਹੁਤ ਵਧੀਆ ਰਿਹਾ ਜੀ।
ਹਾਂ ਜੀ। भाई आए कोई फार्म पे देखने आए घोड़ा?
हाँ, बहुत बंदे आए जी, बहुत ज़्यादा बंदे आए देखने।
हाँ, मैंने भाई एक चीज मैंने बाहर से भी सुनी है, पता नहीं सच है कि झूठ है।
जी जी।
जब शूट कर रहे थे तो ਮੁੰਡੇ तो लड़के थे मेरे साथ, आप तो अभी आए हो, तो मैं सोच रहा था पता नहीं पूछूं कि ना पूछूं। मैंने सुना है कि भाई घोड़े के ऊपर पैसे भी किसी पार्टी ने वीडियो देखने के बाद लगाए थे। मैंने सोचा था कि लाइव ही पूछूंगा।
हाँ भाई जी, हुई थी ये भी गल।
हाँ
ते हमने ये बच्चा लिया था 5 महीने का, तो बहुत घूमे फिरे घोड़ा लेने के लिए, तो मिलिया नहीं कोई।
हाँ जी। हम्म।
ये बहुत मुश्किल से, वो कहते हैं अभी परमात्मा ने बहुत मुश्किल से दिया था।
जी।
तो हमने 5 महीने का लिया था और पालिया, अपने बच्चे की तरह पालिया।
हम्म। जी।
तो आज भी आपके सामने आ बहुत बढ़िया घोड़ा बनया।
जी।
मैं कहंदा भी बहुत अच्छा ब्रीडर बनेगा।
जी।
तो उस टाइम आई थी एक महाराष्ट्र की पार्टी थी, महाराष्ट्र के थे बंदे।
नहीं, अपनी वीडियो डाली थी अपन 6-7 महीने पहले, तो हाँ, 8-9 महीने हो गए।
हाँ, 8-9 महीने, 8-9 महीने पहले।
तो उसके मान लो वीडियो डालने के कितने टाइम बाद आए थे भाई?
उसके अभी आए थे तो 2-3 महीने की पहले की बात है।
अच्छा, 2-3 महीने पहले ही आए थे।
हाँ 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 हाँ।
ओके।
तो 2-3 दिन रह के भी गए हमारे पास यहाँ।
अच्छा भाई।
हाँ, घोड़े भी देखे हैं उन्होंने, बाहर निकाल के भी देखे हैं, तो हर तरह से देख के गए हैं।
हाँ
बड़ा जोर लगाया, बड़ा मान लो एक वो कहते हैं अभी उनका भी दिल था कि ये हमारे को मिल छे, पर वो कहते हैं भाई जी हमने बच्चों की तरह पाला, पारिवारिक मेंबर बनाए रखा अपना, तो हम देना नहीं चाहते।
हाँ हाँ जी। हाँ हाँ जी
तो उन्होंने पैसा भी बहुत लगाया बेअंत।
जी। कितने पैसे लग गए आप बताना चाहोगे तो बता दो एक बार, क्योंकि मेरे को भी ये अंदर से रहती है कि यार पता तो लगे भी बाहर क्या चल रहा है, और मैं भाई से ही पूछूंगी यार
जी।
बाई जी, उन्होंने 2.25 करोड़ रुपये।
ਸਵਾ 2 ਕਰੋੜ ਰੁਪਈਆ।
हाँ, वो मंजे पर घेर, यहीं घेर रहे थे भी ले लो, चक लो, लेकिन ना, परमात्मा ना करेगी, हमने बेचना ही नहीं।
जी।
ना कभी परमात्मा को
लालच ने अंदर से अंदर से हलूना नहीं मारा विकास को भी यार, एक बार दे दूं और ले आऊंगा?
ना, ना। भाई जी, ये तो शौक अपना, ये तो शौक अपना, ठीक है ना?
हाँ। हाँ।
पैसे की कोई वो नहीं है इनके आगे, कोई अहमियत नहीं पैसे की, ना पैसा काम करता।
जी। जी।
जो मन ਨੂੰ ਸਕੂਨ ਮਿਲਾ ਨਾ इन ਘੋੜਿਆਂ ਦੇ, तो ऐसी चीज अपने फार्म पे आ, ये भी परमात्मा का शुक्र है।
हाँ। जी। क्योंकि भाई आपा ऑफ कैमरा भी भगत जी से भी मैं बात कर रहा था, आपसे भी बात हो रही थी।
बहुत किस्मत से मिलते हैं। जी।
घोड़ा आपा कई बार ना पैसे के बड़ा ऑफर दे के बंदा दे बैठता है, लेकिन उस जैसा बाद में मिलना बहुत मुश्किल है।
हाँ। जी, मिलता नहीं भाई।
हाँ, ਬੰਦੇ ਕੀ ਨਾ तीन तीन चार चार ਪੀੜ੍ਹੀਆਂ ਨਿਕਲ ਜਾਂਦੀ ਹੈ ਜੀ, ਵੀ ਘੋੜਾ ਸਾਹਨ ਨਹੀਂ ਬਣਦਾ।
हाँ, ਮਿਲਦਾ ਨਹੀਂ ਬਣਦਾ ਨਹੀਂ ਜੀ।
ਤੋ ਪ੍ਰਮਾਤਮਾ ਨੇ ਤੁਹਾਨੂੰ ਜੇ ਉਹਨੇ ਉਹਦੀ ਅਪਾਰ ਕਿਰਪਾ ਹੁੰਦੀ ਹੈ ਜਦੋਂ ਸਾਹਨ ਘੋੜਾ ਘਰੇ ਪੈਰ ਪਾਉਂਦਾ ਹੈ।
जी।
तो अभी क्या मान लो भी ब्रीडिंग कितनी घोड़ियां, अभी कितनी घोड़ियों पे छोड़ दिया जी?
घोड़ियाँ भाई जी, हमने बहुत कम घोड़ियाँ रखी हैं और फिर भी कम रखने में भी 11-12 घोड़ियाँ भी छोड़ दिया।
जी। जी।
तो बच्चा अभी एक है गया, एक बछेरी आई है पहली।
हाँ ਬਾਈ, ਬਹੁਤ ਜ਼ਿਆਦੀ ਇਹ ਤਾਂ ਤੁਹਾਨੂੰ ਫੇਰ ਤੋਂ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈ ਤੁਹਾਨੂੰ।
हाँ, बछेरी आपके सामने है भाई जी। ਕੋਕੇ ਕੱਢ ਦੇ ਕਹਿਣਾ, ਪੰਜਾਬੀ में ਕਹਿੰਦੇ ਆ ਵੀ ਕੋਕੇ ਕੱਢ ਦੇ ਬਛੇਰੀ ਨੇ।
ਕੋਕੇ ਕੱਢਤੇ ਬਾਈ, ਕੋਈ ਸ਼ੱਕ ਨਹੀਂ। ਇਹ ਬਾਕੀ ਭਾਈ ਤੁਸੀਂ ਜਿਹੜੇ ਸਰੋਤੇ ਦੇਖ ਰਹੇ ਹੋ, ਤੁਸੀਂ ਮਾਂ ਨੂੰ ਤਾਂ ਪੁੱਤ ਵਿਕਾਸ ਬਾਈ ਚੰਗਾ ਲੱਗਦਾ ਹੀ ਹੈ।
ਹਾਂ। ਜੀ ਜੀ।
ਚੱਲ ਕਹਿ ਸਕਦੇ ਵੀ ਸਾਨੂੰ ਚੰਗਾ ਲੱਗਦਾ ਹੈ, ਪਰ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਨਾ ਮੇਰੇ ਭਰਾ ਬਣ ਕੇ, ਤੁਹਾਡਾ ਇੱਕ ਕੀਤਾ ਕਮੈਂਟ ਬਾਈ ਦੇ ਲਈ ਬਹੁਤ ਵੱਡਾ ਕੰਮ ਕਰੂਗਾ।
ਹਾਂ। ਹਾਂ। ਜੀ।
ਤੇ ਜੇ ਬਾਈ ਨੂੰ ਕਿਤੇ ਫੋਨ ਲਾ ਕੇ ਵਧਾਈ ਦੇ ਦਿਓ ਤੇ ਉਹ ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਊਗਾ। ਰੀਅਲ ਦਿਲੋਂ ਦੱਸਿਓ ਮੇਰੇ ਵੀਰ, ਰੂਹ ਤੋਂ, ਵੀ ਤੁਹਾਨੂੰ ਜਿਹੜੀ ਇਹ ਬੱਚੀ ਆਈ ਹੈ ਇਹ ਕਿਵੇਂ ਲੱਗੀ, ਇਹਦਾ ਪਿੱਠ ਪੁੜਾ, ਇਹਦੀ ਛਾਤੀ ਹੁਣ ਤੋਂ ਘੋੜਿਆਂ ਵਰਗੀ ਆ ਬਾਈ। ਤੇ ਜਦੋਂ ਆਪਦੀ ਮਰਜ਼ੀ ਨਾਲ, ਚਲੋ ਅਸੀਂ ਤਾਂ ਬਥੇਰਾ ਜੋੜ ਲਾਇਆ, ਜਿਹੜਾ ਮੁੰਡਾ ਆਪਣੇ ਬਾਈ ਦਾ ਨਾਂ ਕੀ ਸੀ ਜਿਹੜਾ ਘੋੜੇ ਸਾਂਭਦਾ ਹੈ?
ਹਾਂ, ਹਰ ਚੀਜ਼ ਪੂਰਾ ਬੜਾ ਅੱਛਾ। ਸਰੂਪ।
ਸਰੂਪ। ਬਾਈ ਸਰੂਪ ਨੇ ਬਹੁਤ ਜ਼ੋਰ ਲਾਇਆ ਵੀ ਅਸੀਂ ਇਹਨੂੰ ਰੋਕ ਲਈਏ, ਰੋਕ ਲਈਏ, ਕਿਉਂਕਿ ਛੋਟੀ ਆ ਬੱਚੀ।
हाँ।
ਉਮਰ ਕਿੰਨੀ ਹੈ ਜੀ, ਕਿੰਨੇ ਚਿਰ ਦੀ ਹੋਈ ਹੈ?
उम्र तो ये भी भाई जी मेरे ख्याल में एक महीने की भी नहीं हुई।
ਇੱਕ ਮਹੀਨੇ की लगभग।
हाँ।
जी।
हाँ, एक महीने हुई।
तो अभी ਉਹ ਕਾਹਲੀ ਵੀ ਪੈਂਦੀ ਹੈ, ਹਾਂ, ਬੱਚਾ ਰੋਕਣਾ ਬਹੁਤ ਮੁਸ਼ਕਲ ਹੈ, ਪਰ ਜਦੋਂ ਖੜਦੀ ਹੈ ਨਾ ਭਗਤ ਜੀ, ਉਦੋਂ ਦੱਸਦੀ ਹੈ ਵੀ ਮੈਂ ਖੜੀ ਹਾਂ,
ਕਾਹਲੀ ਵੀ ਪੈਂਦੀ। हाँ जी। हाँ। हाँ।
ਰੋਹ ਪੈਂਦੀ ਹੈ।
ਵੀ ਉਹ हाँ, तो अंदर से ਜਿਹੜਾ खानदान होता है ना, जो ब्रीड होती है, जो ब्लड लाइन होती है, जो आप डीएनए की बात करते हैं यार,
बहुत। हाँ जी। हाँ। जी जी जी।
जुनून,
तो वो अंदर से बोलता है।
हाँ।
उसके डीएनए में जुनून है।
जुनून है जी। तो जैसे खड़ती है ना बड़े घोड़े, मैंने मेरी बात चलती रहती है लड़कों से जो ट्रेन करते हैं जी घोड़ों से, तो वो बोलते हैं कि ਭਾਜੀ ਜਿਹੜੇ 20 ਮਹੀਨਿਆਂ ਤੋਂ ਬਾਅਦਾਂ ਜਿਹੜੀ ਹੈ ਉਹ ਅਸੀਂ ਪ੍ਰੈਕਟਿਸ ਸ਼ੁਰੂ ਕਰਦੇ ਹਾਂ ਘੋੜੇ ਦੀ, ਉਹਨੂੰ ਰੋਕਣਾ, ਉਹਨੂੰ ਮੰਨ ਲਓ ਆਦਤਾਂ ਸਿਖਾਉਣੀਆਂ, ਚੰਗੀਆਂ ਆਦਤਾਂ ਸਿਖਾਉਣੀਆਂ ਵੀ ਇਦਾਂ ਰੁਕਣਾ ਵਾ, ਵੀ ਉਹ ਵੀ ਸਾਹਮਣੇ ਵਾਲੇ ਬੰਦੇ ਕੀ ਘੋੜਾ ਇੱਜ਼ਤ ਕਰੇ, ਵੀ ਸਾਹਮਣੇ भी जो बुरी बातें होती हैं वो निकाल देते हैं।
जी। हाँ जी।
लेकिन ये वाली बच्ची है जो जब मैंने इसको आन के देखा है तो ये तो ऑटोमेटिक जैसे ना भी पेट से अंदर से ही सब सीख के आई है, भी ऐसी रुकनी, ऐसी लाजवाब गर्दन उठा के, कान जोड़ के, जैसे मैच्योर घोड़े खड़ते हैं ना, वैसी रुकती है।
हाँ हाँ। जी।
जी।
बहुत बढ़िया बच्ची दी है भाई।
हाँ, तो अभी आगे के कितने बच्चे आने वाले हो, कब तक आ जाएंगे?
आगे 10-11 बच्चे और आने हैं।
जी।
तो अभी दो बच्चे तो अभी आने वाले हैं, एक महीने के अंदर अंदर आ जाएंगे।
जी।
तो बाकी हर 2 महीने में, कोई एक महीने में लगी हुई हैं घोड़ियाँ। तो बस तैयारी है, अभी चलने वाले हैं बच्चे।
ਜੀ, ਆਪਣੀ ਵੀਡੀਓ ਉਦੋਂ ਤਾਂ ਬਹੁਤ ਲੋਕਾਂ ਨੇ ਦੇਖੀ।
ਜੀ।
ਮੇਰੇ ਖਿਆਲ 3-4 ਲੱਖ ਬੰਦੇ ਨੇ ਉਹ ਵੀਡੀਓ ਦੇਖੀ।
हाँ जी, हाँ जी।
ਪਰ ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਆ, ਉਹਨੂੰ ਘੋੜੇ ਦਾ ਪਹਿਲਾਂ ਨਾਂ ਦੱਸੀਏ ਤੇ ਫਿਰ ਬਾਪ ਤੇ ਮਾਂ ਦਾ ਖਾਨਦਾਨ ਵੀ ਦੱਸੀਏ ਜੀ।
ਜੀ। जी। अच्छा बाई जी, एक मैं आपके कैमरे के माध्यम से कहना चाहूँगा कि पहले हमने इस घोड़े का नाम था रख्या होया विजय रॉक।
ਜੀ। ਵਿਜੇ ਰੌਕ ਜੀ।
हाँ, ते अभी बाई जी इसका नाम बदलण लग रहे हैं हम।
ਜੀ।
अभी इसका नाम रखेंगे रॉक अली।
हाँ।
ठीक है, रॉक अली इसका नाम रखेंगे। इसके बाप का नाम है गोल्डन रॉक।
ਜੀ।
और डीएनए पास है।
ਜੀ।
गोल्डन रॉक का बच्चा है भाई जी।
ਲੈ ਵੀ ਸੱਜਣੋ।
झलक भी ਪੈਂਦੀ ਆ, आपके सामने है। गोल्डन रॉक वाले सारे लगदा है दूर ते भी हाँ, गोल्डन रॉक का ही बच्चा है।
ਬਾਈ ਪਿਛਲੇ 8-9 ਮਹੀਨਿਆਂ ਦੇ ਵਿੱਚ ਮੈਂ ਜਦੋਂ ਅੱਜ ਆਇਆ, ਵੀਡੀਓ ਕੀਤੀ ਹੈ ਤੇ ਘੋੜਾ ਮੈਨੂੰ ਵੱਡਾ ਵੀ ਹੋਇਆ ਲੱਗਦਾ ਹੈ।
ਜੀ। ਹਾਂ।
ਉਹ ਉਦੋਂ ਕਿੰਨੇ ਕੱਦ ਸੀਗਾ ਜੀ?
ਉਦੋਂ ਥਾ 64 ਕੇ
64 ਇੰਚ ਸੀ। ਹਾਂ, 64, ਥੋੜਾ ਜਿਹਾ ਉੱਪਰ ਸੀਗਾ 64 ਤੋਂ।
ਜੀ, ਜੀ।
ਹੁਣ ਘੋੜਾ 9 ਮਹੀਨਿਆਂ ਦੇ ਵਿੱਚ 66 ਦੇ ਲਾਗੇ ਬੰਨੇ ਲੱਗ ਗਿਆ।
66 ਦੇ, ਹਾਂ।
ਕਿਹੜੀ ਭਸਮ ਖਵਾਉਂਦੇ ਹੋ? ਕੀ ਇਹਦਾ ਦਾਣਾ ਪਾਣੀ ਹੈ? ਘੋੜਾ ਲੰਬਾ ਵੀ ਬਹੁਤ ਹੋ ਗਿਆ।
परमात्मा की, उसी की भस्म भाई जी, परमात्मा ही करने वाला, हम तो घास फूस, बस उसकी मेहर आ।
जी।
ਜੜੀ ਬੂਟੀਆਂ ਖਿਲਾਂਦੇ ਆ।
<laughs> ਠੀਕ ਹੈ।
दूध लगा ਘਰਾਂ ਦੇ ਬਾਜਰੇ ਦੀ ਰੋਟੀ ਹੀ ਖਿਲਾ ਦਿੰਦਾ ਹੈਗਾ।
ਕੁਛ
ਜੀ।
हाँ, देसी सौदा भाई जी।
ਸ਼ੌਂਕ ਹੈ ਜੀ।
शौक है बस।
ਸ਼ੌਕ ਦਾ ਕੋਈ ਮੁੱਲ ਨਹੀਂ ਵੀਰ ਮੇਰੇ।
कोई पैसे का लालच नहीं भाई, कोई क्यासी का लालच नहीं, सिर्फ शौक है बस। रखने हैं देव रूप आ। बाहर अगर खड़े हैं घर में तो सब कुछ है बस। अपने आप ही दे रहे हैं बड़ा।
तो इसका मानदान ਕਿਹੜਾ? ਬਾਪ ਤਾਂ ਆ ਗਿਆ ਗੋਲਡਨ ਰੌਕ।
इसका बाप है गोल्डन रॉक।
जी।
और माँ है इसकी प्रभात की।
अच्छा, माँ प्रभात की। उसकी हाइट क्या थी भाई?
उसकी थी 63 इंच।
63 ਇੰਚ ਹਾਈਟ ਥੀ। ਬਹੁਤ ਖੁੱਲ੍ਹੀ ਡੁੱਲ੍ਹੀ ਘੋੜੀ ਆ।
बहुत बढ़िया घोड़ी है भाई।
ਹਾਂ, ਤੇ ਹੁਣ ਇਹਦੀ ਆਪਦੀ ਉਮਰ ਵਛੇਰੇ ਦੀ ਕਿੱਡੀ ਕੁ ਹੋ ਗਈ? ਘੋੜਿਆਂ 'ਚ ਆ ਗਿਆ ਹੁਣ?
3.5 साल का हो गया भाई।
ਹਜੇ 3.5 ਸਾਲ ਦਾ ਹੈ।
ਹਾਂ।
ਜੀ, ਹਜੇ ਆਉਣ ਵਾਲੇ ਨਾ, ਜਦੋਂ ਇਤਨਾ ਲੰਮਾ ਘੋੜਾ ਬਾਈ ਤੇ ਐਡਾ ਵੱਡਾ ਘੋੜਾ ਬਾਈ, ਹੋਰ ਮਾਰ ਮਾਰੂਗਾ ਹਜੇ ਆਰਾਮ ਨਾਲ।
बाई जी, करना तो परमात्मा नू है, जो करेगा।
हाँ। जी।
लेकिन हमारी जो उम्मीद है वो 70 के करीब जाने की है। ये 70 इंच घोड़ा पहुंचे ही पहुंचेगा।
जी।
70 तो एक दो एक नीचे हो जाएगा, लेकिन ज्यादा नीचे नहीं होता।
हाँ, 3-4 इंच तो आराम से करेगा।
हाँ, अभी करेगा यार, अभी 5 साल के कहते हैं, अभी 5 साल तक घोड़ा बधता है।
भाई, 6, 6.5 साल तक मारवाड़ी घोड़ा बधी जाता है।
हाँ, चलो, 5 साल तक भी बध्या, तो भी अभी 1.5 साल पड़ा है। तो 1.5 साल में बंदे हमारे पास बहुत बढ़िया है, मेहनत करा, बहुत अच्छी मेहनत करा।
हाँ, इसकी मेहनत बहुत जी।
तो कम से कम भी 70 के करीब जाना चाहिए भाई।
जी।
जो हमारी उम्मीद है, बाकी करना उस परमात्मा को आ, जो वो करेगा।
ਬਿਲਕੁਲ ਜੀ। ਤੋ ਮੰਨ ਕੇ ਚੱਲ ਬਾਈ, ਹੁਣ ਜਿਹੜੇ ਭਰਾ ਨੇ ਬੱਚਾ ਦੇਖ ਲਿਆ ਹਰੇਕ ਭਰਾ ਉਡੀਕਦਾ ਹੁੰਦਾ ਹੈ ਕਿ ਅਸੀਂ ਘੋੜੀ ਤਾਂ ਭਰਾਵਾਂਗੇ, ਘੋੜਾ ਤਾਂ ਸੋਹਣਾ ਹੈ, ਪਰ ਰਿਜ਼ਲਟ ਵੇਖ ਕੇ ਭਰਾਵਾਂਗੇ ਵੀ ਬੱਚੇ ਕਿੱਦਾਂ ਦੇ ਆਏ ਆ।
ਜੀ। ਜੀ, ਜੀ। ਹਾਂ, ਹਾਂ।
ਉਹ ਜਿਹੜਾ ਪ੍ਰੂਫ ਹੈ, ਜਿਹੜਾ ਕੋਕਾ ਹੈ, ਉਹ ਤਾਂ ਇਸ ਘੋੜੇ ਨੇ ਭਾਈ ਜੜਤਾ। ਹੁਣ ਤੁਸੀਂ ਘੋੜੀ ਭਰਾਉਣੀ ਆ ਤਾਂ ਬੇਚਿੰਤ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਹਰੇਕ ਨੂੰ ਇਹ ਖਿੱਚ ਹੁੰਦੀ ਆ ਯਾਰ ਵੀ ਇੰਨਾ ਚੰਗਾ ਘੋੜਾ, ਮੱਥੇ ਪਟਾ ਹੈ, ਬਹੁਤ ਸੋਹਣੀ ਮਾਰਕਿੰਗ ਹੈ, ਕੰਨ ਕਨੌਤੀ, ਪਿੱਠ ਪੁੜਾ, ਛਾਤੀ ਪੌੜ, ਬਹੁਤ ਸੋਹਣੇ ਸੁੰਬ ਲੱਗੇ ਹੋਏ ਆ ਘੋੜੇ ਨੂੰ, ਵੀ ਮੈਂ ਯਾਰ ਬੱਚਾ ਲਵਾਂ। ਪਰ ਅਗਲੇ ਦੇ ਇੱਕ ਗੱਲ ਸ਼ੰਕਾ ਹੁੰਦੀ ਹੈ ਵੀ ਪਤਾ ਨਹੀਂ ਰਿਜ਼ਲਟ ਕਿਵੇਂ ਦਾ ਆਊਗਾ।
ਜੀ।
ਤੇ ਰਿਜ਼ਲਟ ਜਿਹੜਾ ਹੈ, ਘੋੜੇ ਨੇ ਕੋਕਾ ਜੜਤਾ, ਉਹ ਭਰਾਵਾਂ ਦੀ ਕਚਹਿਰੀ 'ਚ ਆਪਾਂ ਸਾਹਮਣੇ ਰੱਖਤਾ।
ਹਾਂਜੀ।
ਹੁਣ ਜੇ ਕੋਈ ਭਰਾ ਤੁਹਾਡੇ ਨਾਲ ਸੰਪਰਕ ਕਰਦਾ ਹੈ ਤੇ ਫੀਸ ਕਿੰਨੀ ਰੱਖੋਗੇ ਤੇ ਕੀ ਉਹਦੇ 'ਚ ਸਰਵਿਸ ਦਓਗੇ, ਥੋੜੀ ਜੀ ਗੱਲ ਕਰ ਦਈਏ।
ਜੀ। फीस भाई जी, पहला हमने 51,000 करी हुई थी।
अच्छा।
पहले एक दो वीडियो में बोल्या भी था कि 51।
ਜੀ।
लेकिन अब हम स्पेशल छूट दे रहे हैं कि 31,000 रुपये फीस लेवांगे।
ਲੈ ਵੀ।
ਠੀਕ ਹੈ ਬਾਈ ਜੀ।
31,000 ਰੁਪਈਆ ਫੀਸ ਆ।
31,000 रुपये फीस ले।
ਬਾਕੀ ਬੰਦਿਆਂ ਨੂੰ ਤੁਸੀਂ ਫੋਨ ਕਰ ਲਿਓ, ਮੈਂ ਦਾਅਵੇ ਨਾਲ ਲਿਖ ਕੇ ਦਿੰਦਾ, ਇੱਕ ਵਾਰ ਫੋਨ ਜ਼ਰੂਰ ਕਰ ਲਿਓ ਤੇ ਬਾਈ ਤੁਹਾਨੂੰ ਨਾਰਾਜ਼ ਨਹੀਂ ਕਰਦੇ। ਮੈਂ ਕਹਿ ਕਹਿ ਕੇ ਬਾਈ ਨੂੰ ਕਹਿ ਕਹਿ ਕੇ ਨਾ ਅੱਜ ਬਾਈ ਤੋਂ ਫੀਸ ਘੱਟ ਕਰਾਈ ਆ। ਮੇਰਾ 2 ਘੰਟੇ ਘੰਟਾ ਜ਼ੋਰ ਵੀ ਲੱਗਾ ਹੈ। ਤੇ ਇੰਨਾ ਹੈ ਵੀ ਕੋਈ ਵੀ ਬਾਈ ਚੰਗੇ ਬੱਚੇ ਘੋੜੇ ਦਾ ਫੀਸਾਂ ਬਹੁਤ ਹੋ ਗਈਆਂ, ਹਰੇਕ ਦਾ ਚਾਅ ਹੀ ਰਹਿ ਜਾਂਦਾ ਮਨ 'ਚ, ਸੁਪਨਾ ਹੀ ਰਹਿ ਜਾਂਦਾ ਵੀ अच्छे घोड़े का बच्चा मेरे पास भी हो, लेकिन फीस नहीं चलने देती है ना उसके पास, क्योंकि नॉर्मल ये होता है भाई भी जब घोड़ा स्टार्ट होता है ना, भी जैसे अपना नया घोड़ा है, तो घोड़ियां ज्यादातर नॉर्मल आती हैं, तो नॉर्मल ही बंदे होते हैं वो, तो उसको 51,000 ਰੁਪਇਆ ਦੇਣਾ ਬਹੁਤ ਮੁਸ਼ਕਲ ਲੱਗਦਾ ਹੈ।
हाँ जी। हाँ जी।
ਤੇ ਇਹ ਗੱਲ ਮੈਂ ਵਿਕਾਸ ਬਾਈ ਨੂੰ ਕਹੀ, ਤੁਹਾਡਾ ਧੰਨਵਾਦ ਹੈ ਬਾਈ, ਤੁਸੀਂ ਮੇਰੀ ਗੱਲ ਮੰਨੀ ਹੈ।
ਨਹੀਂ, ਕੋਈ
ਤੇ ਫੀਸ ਬਾਈ ਹੁਣਾਂ ਨੇ ਸਿਰਫ 31,000 ਰੁਪਇਆ ਕਰਤੀ। ਬਾਕੀ ਫੋਨ ਜ਼ਰੂਰ ਲਾ ਲਿਓ। ਤੇ ਮੀਂਹ ਪੈਣਾ ਉੱਤੋਂ ਸ਼ੁਰੂ ਹੋ ਗਿਆ, ਤੁਹਾਨੂੰ ਘੋੜਾ ਵਿਖਾਉਣ ਦੇ ਮਾਰੇ ਅਸੀਂ ਸੱਜਣੋ ਸਾਰੇ ਭਿੱਜਣ ਲਈ ਵੀ ਤਿਆਰ ਆ।
ਥੋੜ੍ਹੀ ਦੇਰ ਆਪਣੇ ਲਈ।
ਹਾਂ, ਤੇ ਬਾਈ ਹੋਰ ਕੋਈ ਗੱਲਬਾਤ ਕੋਈ ਘੋੜੇ ਦੇ ਬਾਰੇ ਕਰਨੀ ਚਾਹੁੰਦੇ ਹੋ ਤੇ ਜ਼ਰੂਰ ਸਾਂਝ ਪਾ ਦਈਏ, ਮੈਸੇਜ ਕੋਈ ਦੇਣਾ ਚਾਹੁੰਦੇ ਹੋ?
ਮੈਸੇਜ तो यही आ कि कोई दिक्कत नहीं है, फीस 31,000 आ।
ਜੀ।
ਕੋਈ ਵੀ ਆਓ, ਜੀ ਆਇਆਂ ਨੂੰ।
ਜੀ।
ठीक है।
तो कितने जंप दोगे? जंप का कोई चक्कर तो नहीं?
जंप कोई दिक्कत नहीं, दो तो देंगे ही।
जी।
ठीक है भाई जी, बाकी तीन भी दे देंगे, ਕੋਈ ਗੱਲ नहीं है।
तीन भी दे दो यार। घोड़ी में अंदर की साफ हो।
हाँ, अगर अंदर की साफ होगी तो तीन भी देंगे।
हाँ।
अगर फिर भी ना रही तो चौथा भी देंगे, कोई दिक्कत नहीं है भाई।
ਲੈ ਵੀ, ਇਹ ਵੀ ਬੂਹਾ ਖੋਲਤਾ ਸੱਜਣੋ।
हाँ, ਘੋੜੀ ਭਰਵਾ ਕੇ
ਨਾਲ ਸਮੋਸਾ।
<laughs> ਇਹ ਮਜ਼ਾਕ ਕਰ ਰਹੇ ਬਾਈ।
ਸੇਵਾ ਵੀ ਕਰਾਂਗੇ, ਮਾਣ ਤਾਣ ਵੀ ਕਰਾਂਗੇ ਬਾਈ ਜੀ।
ਇੰਨਾ ਕੁ ਰਜਾ ਦਿੰਦੇ ਆ, ਇੰਨਾ ਕੁ ਤੜਕੇ ਤੋਂ ਲੈ ਕੇ ਬਾਈ, ਇੰਨਾ ਕੁ 2-3 ਘੰਟਾ ਆ।
ਇੰਨੀ ਦੂਰ ਤੇ ਆਇਆ ਅਗਲੇ
ਤੁਹਾਨੂੰ ਨਿਹਾਲ ਕਰ ਦੇਣਗੇ ਕੋਈ।
ਪਹਿਲਾਂ ਠੰਡਾ ਪਾਣੀ ਪਿਲਾ, ਚਾਹ ਸਮੋਸਾ।
ਹਾਂ। ਜੀ, ਖਾਣ ਪੀਣ ਦੀ ਟੈਨਸ਼ਨ ਨਾ ਮੰਨਿਓ, ਰੋਟੀ ਪਾਣੀ ਪ੍ਰਸ਼ਾਦਾ ਇੱਥੇ ਹੀ ਛਕਿਓ ਆਣ ਕੇ। ਬਾਈ, ਲੋਕੇਸ਼ਨ ਬੋਲ ਦਈਏ ਇੱਕ ਵਾਰ।
ਲੋਕੇਸ਼ਨ ਆ ਬਾਈ ਜੀ, ਗਾਂਵ ਧਨਾਣਾ।
ਜੀ।
ਠੀਕ ਹੈ ਜੀ, ਧਨਾਣਾ।
ਧਨਾਣਾ ਜੀ।
ਧਨਾਣਾ ਵੀ ਕਹਿ ਦਿੰਦੇ ਆ, ਧਨਾਣਾ ਵੀ ਕਹਿ ਦਿੰਦੇ ਆ।
ਜੀ।
ਜ਼ਿਲ੍ਹਾ ਅੰਬਾਲਾ।
ਜੀ।
ਤਹਿਸੀਲ ਨਾਰਾਇਣਗੜ੍ਹ ਪੜੇਗੀ।
ਜੀ।
और जिला अंबाला हो गया, हरियाणा।
ਜੀ।
ਠੀਕ ਹੈ ਬਾਈ ਜੀ।
ਅੰਬਾਲੇ ਦੇ ਨਾਲ ਹੀ ਹੈ।
ਅੰਬਾਲੇ ਦੇ 20 ਕਿਲੋਮੀਟਰ, 17-18 ਕਿਲੋਮੀਟਰ ਪੈਂਦਾ।
ਹਾਂ।
ਨਾਰਾਇਣਗੜ੍ਹ ਰੋਡ ਤੇ।
ਜੀ।
ਠੀਕ ਹੈ ਜੀ।
ਜੀ ਬਾਈ ਵਿਕਾਸ ਗੁੱਜਰ, ਨਾਲ ਮੈਂ ਨੰਬਰ ਚਲਾਤਾ, ਵਿਕਾਸ ਚੌਧਰੀ ਵੀ ਭਰਾ ਨੂੰ ਕਹਿੰਦੇ ਆ ਘੋੜਿਆਂ ਦੀ ਦੁਨੀਆ 'ਚ। ਅੱਛਾ, ਹੋਰ ਕੋਈ ਗੱਲਬਾਤ ਵਿਕਾਸ ਬਾਈ ਰਹਿ ਗਈ ਹੋਵੇ? ਹੁਣ ਭਿੱਜ ਤਾਂ ਗਏ ਹੀ ਆ, ਪਾ ਦਈਏ ਸਾਂਝ ਹੁਣ। ਮੇਰਾ ਇਰਾਦਾ 10 ਕੁ ਮਿੰਟ ਹੋਰ ਲਵਾਂ, ਤੂੰ ਨਿਚੋੜਦੇ ਫਿਰ ਲੀੜੇ ਤਿੰਨੇ ਜਣੇ।
रही बात शो कंपटीशन की।
हाँ जी।
हमने ये एक कंपटीशन में लगाया था।
जी।
कुरुक्षेत्र।
जी।
कुरुक्षेत्र हरियाणा में ਪੈਂਦਾ।
जी।
वहाँ पे एक कंपटीशन था, वहाँ पे हमने ये लगाया था। तो वहाँ ये दो दांत कैटेगरी में लगाया था। ये था अदंत बच्चा।
जी।
तो ये वहाँ पे सेकंड आया था।
ਵਾਹ ਜੀ ਵਾਹ ਜੀ।
ठीक है, सेकंड प्राइज लेके आया था। एक ही शो में लगाया, उसके बाद हम इसको शो में नहीं लेके, आगे जो परमात्मा को करना है, जो मंजूर होएगा वो देख लेंगे।
जी।
बाकी कोई कमी नहीं बाई जी घोड़े में, शो में ले जाओ, कहीं ले जाओ, कोई दिक्कत
ਬੱਚਾ ਜਿਹੜਾ ਹੈ ਨਾ, ਉਹ ਤੁਹਾਡੇ ਸਾਹਮਣੇ ਰੱਖਤਾ, ਘੋੜਾ ਵੀ ਲਾਜਵਾਬ ਹੈ ਤੇ ਬੱਚੇ ਨੇ ਤਾਂ ਯਾਰ ਕੁੰਡੀ, ਕੰਨ ਕੁੰਨ, ਛਾਤੀ ਛੂਤੀ ਨਾਲ ਸਿਰਾ ਹੀ ਆ ਭਾਈ। ਘੋੜੀ ਭਰਾਉਣੀ ਆ ਤੇ ਬਿਲਕੁਲ ਨਾ ਮਾਤਰ 31,000 ਰੁਪਈਆ, ਇੰਨਾ ਤਾਂ ਘੋੜੇ ਵਾਲੇ ਦਾ ਵੀ ਹੱਕ ਬਣਦਾ ਬਾਈ। ਤੇ ਮੇਰੇ ਭਰਾ ਫੋਨ ਲਾ ਲਿਓ, ਉਹਦੇ ਚੋਂ ਵੀ ਤੁਹਾਡਾ ਮਾਣ ਤਾਣ ਕਰਾ ਦਾਂਗੇ ਯਾਰ, ਟੈਨਸ਼ਨ ਨਾ ਲਿਓ, ਵੱਡੇ ਦਿਲ ਵਾਲੇ ਬੰਦੇ ਆ। ਤੁਸੀਂ ਆ ਜਾਓ ਫਾਰਮ ਤੇ, ਆਣ ਕੇ ਘੋੜੀ ਭਰਾ ਕੇ ਲੈ ਜਾਓ ਤੇ ਬਾਈ ਹੁਣਾਂ ਨਾਲ ਗੱਲਬਾਤ ਇੱਕ ਵਾਰੀ ਫੋਨ ਕਰਕੇ ਜ਼ਰੂਰ ਕਰਿਓ। ਬਾਈ ਨੂੰ ਵਧਾਈਆਂ ਜ਼ਰੂਰ ਦੇ ਦਿਓ ਯਾਰ, ਇੰਨਾ ਚੰਗਾ ਬੱਚਾ ਨਾ, ਬਾਈ ਨੂੰ 3-4 ਸਾਲ ਹੋ ਗਏ ਮਿਹਨਤ ਕਰਦੇ ਨੂੰ ਤੇ ਹੁਣ ਆ ਕੇ ਪਹਿਲਾ ਬੱਚਾ ਆਇਆ ਘੋੜੇ ਦਾ। ਸੋ ਜਿਹਨੇ 3-4 ਸਾਲ ਇਹਨਾਂ ਨੂੰ ਦਿੱਤੇ ਹੋਣ, ਸੇਵਾ ਸੰਭਾਲ 'ਚ ਦਿੱਤੇ ਹੋਣ, ਤੇ ਆਪਾਂ ਯਾਰ ਨਿੱਕੀ ਜਿਹੀ ਇੱਕ ਕਮੈਂਟ ਵੀ ਨਹੀਂ ਕਰ ਸਕਦੇ ਜਾਂ ਨਿੱਕਾ ਜਿਹਾ ਫੋਨ ਵੀ ਨਹੀਂ ਲਾ ਸਕਦੇ। ਸੋ ਇੰਨਾ ਕੁ ਤੇ ਫਰਜ਼ ਮੇਰੇ ਭਰਾ ਜ਼ਰੂਰ ਫਰਜ਼ ਸਮਝ ਕੇ ਬਾਈ ਹੁਣਾਂ ਦਾ ਹੌਸਲਾ ਵਧਾਇਆ ਕਰੋ, ਸਾਰੇ ਹੀ ਭਰਾਵਾਂ ਦਾ, ਜਿੰਨੇ ਵੀ ਭਰਾ ਘੋੜਿਆਂ ਤੇ ਮਿਹਨਤ ਕਰਦੇ ਆ।
ਬਾਈ ਜੀ।
ਜੀ।
ਮੈਂ ਇੱਕ ਗੱਲ ਕਹਿਣਾ ਚਾਹਾਂਗਾ, आपके सामने ਆ ਘੋੜਾ ਦਿਖਾਇਆ, ਜਨਤਾ ਜਨਾਰਦਨ ਪਰਮਾਤਮਾ ਦਾ ਰੂਪ ਆ।
ਜੀ। ਜੀ।
ਠੀਕ ਹੈ, ਬਾਕੀ ਫੈਸਲਾ ਕਰਨਾ ਜਨਤਾ ਨੂੰ।
ਜੀ।
ਤੇ घोड़े में कोई कमी नहीं, किसी भी तरह की कोई कमी नहीं भाई जी। गोल्डन रॉक का बच्चा है।
ਜੀ।
ठीक है जी, डीएनए पास है।
ਜੀ।
ठीक है ना, डीएनए भी दिखाਵਾਂਗੇ, कोई दिक्कत नहीं।
ਜੀ।
हाइट 66 है तो 66 है, 66 है।
ਹਾਂ,
ठीक है ना, ਫੀਤਾ ਮਾਰ ਲਿਓ, 66 ਤੇ 1 ਇੰਚ ਵੀ ਕਮ ਹੋਗੀ।
ਫੀਤਾ ਵੀਰ ਹੋਣੀਂ ਦੇ ਦੇਣਗੇ, ਤੁਸੀਂ ਫੀਤਾ ਮਾਰ ਕੇ ਫਿਰ ਘੋੜੀ ਭਰਾਇਓ।
हाँ, तो 66 तो 66 इंच है भाई जी। घोड़े में कोई कमी नहीं, आपके सामने है। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਾਈ ਜੀ ਕਿ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਤਨੇ ਵੀ ਆਂਦੇ ਆ ਬੰਦੇ, ਪੈਸੇ ਲਾਂਦੇ ਆ ਤੇ ਬਾਈ ਜੀ ਦੇਣਾ ਨਹੀਂ ਘੋੜਾ।
ਜੀ। ਹਾਂ।
ਠੀਕ ਆ, ਪੁੱਤਾਂ ਵਾਂਗੂ ਪਾਲਿਆ ਹੋਇਆ।
ਹਾਂ।
ਵੀ ਇੱਕ ਮਿਹਰਬਾਨੀ ਕਰਕਾ ਵੀ ਹਮ ਦੇਣਾ ਨਹੀਂ ਚਾਹੁੰਦੇ ਘੋੜੇ ਨੂੰ।
ਜੀ।
ਰੇਟ ਨਹੀਂ।
ਰੇਟ ਨਹੀਂ ਬਸ ਲਗਾਣਾ ਬਾਈ ਜੀ।
ਹਾਂ।
ठीक है ना, आओ बैठो, रोटी मिलेगी, चाय पानी मिलेगा, रहना मिलेगा, सोना मिलेगा।
ਜੀ।
ਕੋਈ ਦਿੱਕਤ ਨਹੀਂ। ਘੋੜੀ ਵਾਲਾ ਕੋਈ ਬਾਈ ਜੀ, ਘੋੜੀ ਭਰਵਾਵਾਂਗੇ।
ਜੀ।
ਦੋ ਬਾਰ ਨਹੀਂ ਰਹੀ, ਤੀਸਰੀ ਵਾਰ ਲਗਵਾਵਾਂਗੇ।
ਜੀ।
तीन बार नहीं लगी, चौथी बार लगवावांगे।
ਜੀ।
ਤੇ ਕੋਈ ਦਿੱਕਤ ਨਹੀਂ ਆਣ ਦਿੰਦੇ।
ਜੀ।
ठीक है भाई जी, बस रेट ਤੇ थोड़ा सा, मैं वो बंदे भी 2-3 दिन में बड़ी मुश्किल से हाथ पैर जोड़ के भेजे।
ਜੀ।
ਵੀ ਬਾਈ ਜੀ, ਘੋੜਾ ਨਹੀਂ ਦੇਣਾ।
ਜੀ।
ठीक है, और कुछ ले जाओ, बच्चा ले जाओ, घोड़ी ले जाओ, पर घोड़ा नहीं देना।
जी। जी।
ठीक है, मैं बहुत मुश्किल से, बहुत मेहनत करके, घूम फिर के, पता नहीं परमात्मा ने इसका दाना पानी था यहाँ भाई जी।
बिल्कुल।
किस तरह दिया, मैं 5 महीने का बच्चा लेके आया था और बड़ी मेहनत करके आज आपके सामने है भाई जी। ठीक है, परमात्मा ने यहाँ तक पहुँचाया है।
ਜੀ।
लेकिन
ਤੇ ਡਾਕਟਰ ਸਾਹਿਬ ਕਿਹੜੇ ਆਉਂਦੇ, ਮੈਂ ਪੁੱਛਣਾ ਭੁੱਲ ਗਿਆ ਵਿਕਾਸ ਭਾਈ।
डॉक्टर साहब भाई जी, एक हमारे पास गुमथला ਪਿੰਡ ਪੈਂਦਾ, वहाँ के।
ਗੁਮਥਲਾ ਗੜੂ।
हाँ।
जी।
वो डॉक्टर साहब, हाँ, जवाहर।
जी।
जवाहर डॉक्टर है उनका नाम है।
अच्छे डॉक्टर हैं वो।
वेटरनरी अफसर रिटायर है।
जी, जी, बहुत एक्सपीरियंस।
बहुत बढ़िया अफसर, डॉक्टर हैं, बहुत ज्यादा अच्छे हैं।
जी, जी।
हाँ, नॉलेज भी बहुत है।
जी।
तो कोई दिक्कत नहीं भाई जी, कोई घोड़ी वाला वैसे चेक करवाना चाहता हो तो चेक भी हम करवा सकां उनके पास से, कोई दिक्कत नहीं।
ਲੈ ਵੀ ਸਾਰੇ ਦਰਵਾਜ਼ੇ ਖੋਲ੍ਹਤੇ ਬਾਈ ਨੇ, ਕਿਸੇ ਗੱਲ ਦੀ ਘਾਟ ਹੀ ਨਹੀਂ ਛੱਡੀ ਸੱਜਣੋ। ਬਸ ਤੁਸੀਂ ਹੁਣ ਆਪਣਾ ਹੱਥ ਸਿਰ ਤੇ ਬਾਈ ਦੇ ਜ਼ਰੂਰ ਰੱਖਿਓ ਸਪੋਰਟ ਦੇ ਰੂਪ 'ਚ। ਇੱਕ ਤਾਂ ਵੀਡੀਓ ਪਹਿਲ ਦੇ ਆਧਾਰ ਤੇ share ਬਾਈ ਬਣ ਕੇ ਮਾਰ ਦਿਓ ਯਾਰ। ਮੈਨੂੰ ਪਤਾ ਬੰਦੇ ਬਹੁਤ ਜ਼ਿਆਦਾ ਚੰਗੇ ਆ, ਬਹੁਤ ਹੀ ਮਾਣ ਤਾਣ ਕਰਦੇ ਆ ਯਾਰ ਘਰੇ ਆਏ ਦਾ। ਜਿਹੜਾ ਭਰਾ ਇੰਨੀ ਮਿਹਨਤ ਕਰਕੇ ਹਰੇਕ ਭਰਾ ਨੂੰ ਸਤਿਕਾਰ ਦਿੰਦਾ ਹੈ, ਹਰੇਕ ਨੂੰ ਮਾਣ ਦਿੰਦਾ ਹੈ ਤੇ ਹਰੇਕ ਨੂੰ ਇੱਜ਼ਤ ਦਿੰਦਾ ਹੈ ਨਾ, ਤੇ ਆਪਣਾ ਯਾਰ ਕੁਛ ਨਹੀਂ ਘਟਦਾ ਵੀਡੀਓ share ਕਰਨ ਲੱਗਿਆਂ। ਘੋੜੀ ਭਰਾਉਣੀ ਹੈ ਤੇ ਸਿਰਫ 31,000 ਰੁਪਈਆ ਫੀਸ ਹੈ, ਰਿਜ਼ਲਟ ਤੁਹਾਡੇ ਸਾਹਮਣੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਰਿਜ਼ਲਟ ਆਉਣਗੇ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਉਹ ਵੀ ਤੁਹਾਨੂੰ ਵਿਖਾਵਾਂਗੇ।
ਉਹ ਵੀ ਦਿਖਾਵਾਂਗੇ।
ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਵੀਡੀਓ ਕਿੱਦਾਂ ਲੱਗੀ, ਘੋੜਾ ਕਿੱਦਾਂ ਲੱਗਾ, ਬੱਚਾ ਕਿੱਦਾਂ ਲੱਗਾ, ਬਾਈ ਦੇ ਵਿਚਾਰ ਕਿੱਦਾਂ ਲੱਗੇ, ਇਹ ਸਾਨੂੰ ਕਮੈਂਟਾਂ 'ਚ ਦੱਸ ਦਿਓ ਤੇ ਬਾਈ ਨੂੰ ਫੋਨ ਕਰਕੇ ਵਧਾਈ ਦੇ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ।
कोई बोलने में गलती सलती हो जा भाई जी, ਮਾਫੀ ਚਾਹੁੰਦੇ ਆ।
ਜੀ। ਜੀ।
ਠੀਕ ਹੈ, ਸਾਡੀ ਬੋਲੀ ਆ ਮਿਕਸ, ਤੇ ਪੰਜਾਬ ਵੀ ਆ, ਹਰਿਆਣਾ ਵੀ ਆ, ਮਿਕਸ ਆ ਦੋਨੋਂ।
ਜੀ।
ठीक है भाई जी, कोई बोलने में गलती हो जा, कोई अपशब्द, कोई गलत शब्द बोले जा, तो उसके लिए माफी।
ਮਾਫੀ ਹੈ ਭਾਈ।
बाकी फैसला जनता का है भाई जी।
ਜੀ।
ठीक है, सपोर्ट आपकी चाहिए यार।
ਜੀ।
ठीक है जी, सपोर्ट के बिना कुछ नहीं है।
ਜੀ।
ठीक है, हमारी तो मेहनत हम कर रहे हैं, परमात्मा ने दी हुई है भाई जी।
जी। ਜੀ।
तो थोड़ा सा अपना कोई दिक्कत नहीं है, इतना ਜਿਉਂਦੇ ਰਹਾਂਗੇ, ਮਿਹਨਤ ਕਰਾਂਗੇ ਭਾਈ ਜੀ। ਠੀਕ ਹੈ ਨਾ?
ਬਿਲਕੁਲ, ਬਿਲਕੁਲ।
ਘੋੜਿਆਂ की सेवा ਕਰਾਂਗੇ ਬਾਈ ਜੀ, बहुत बढ़िया चीज है, बहुत अच्छा सुकून मिलता है।
ਜੀ।
हाँ।
ਉਹ ਹੈ ਜਦ ਰੱਬ ਨੂੰ ਕਰਨਾ।
ਜੀ, ਜੀ।
ਬਸ, ਬਸ।
ਤੇ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਿਆ ਘੋੜਾ, ਜਰੂਰ ਦੱਸਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਬਾਈ। ਓਕੇ, ਅਗਲੀ ਵੀਡੀਓ ਨਾਲ ਮਿਲਦੇ ਹਾਂ ਸੱਜਣੋ। ਪਾ ਦਿਓ ਪਟਾਕੇ ਕਰੀ, ਬਾਈ ਨੂੰ ਦੱਸ ਦਿਓ ਵੀ ਹਾਂ ਭਾਈ, ਪੰਜਾਬ ਵਾਲਿਆਂ ਨੇ share ਕੀਤੀ ਹੈ ਵੀਡੀਓ। ਧੰਨਵਾਦ।
ठीक है भाई जी, धन्यवाद आपका।